ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਮੈਂ Labh Singh Mansa, ਜਿਹੜਾ ਕਿ ਆਪਣਾ ਪੇਜ ਵੀ ਬਣਿਆ Labh Singh Mansa ਦੇ ਨਾਂ 'ਤੇ, ਫੇਸਬੁੱਕ I D ਬਣੀ ਹੈ ਅਤੇ YouTube channel ਬਣਿਆ। ਸੋ ਕਈ ਕੋਟਕ ਜਗ ਫੁਲਾ ਫਲਾ ਸੁਣ ਗਾਵਣ ਹਾਰੇ ਰਾਮ। ਜਿਹੜੇ ਗੁਰਬਾਣੀ ਨੂੰ ਗਾਉਂਦੇ ਨੇ ਅਤੇ ਗੁਰਬਾਣੀ ਨੂੰ ਸ਼ਰਵਣ ਕਰਦੇ ਨੇ, ਉਹਨਾਂ ਨੂੰ ਕਰੋੜਾਂ ਜੱਗਾਂ ਦਾ ਫਲ ਮਿਲਦਾ, ਕੋਈ ਪੈਸਾ ਨਹੀਂ ਲੱਗਦਾ, ਸਭ ਤੋਂ ਵੱਡਾ ਪੁੰਨ ਹੈ। ਸੋ ਸ਼ੇਅਰ ਕਰਨ ਦਾ ਵੀ ਪੁੰਨ ਹੈ, ਅੱਗੇ ਤੋਂ ਅੱਗੇ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਚੰਗੀ ਗੱਲ ਨੂੰ ਫੈਲਾਓਗੇ ਤਾਂ ਪੁੰਨ ਹੈ, ਮਾੜੀ ਗੱਲ ਨੂੰ ਫੈਲਾਓਗੇ ਤਾਂ ਪਾਪ ਹੁੰਦਾ ਹੈ, ਆਪ ਜੀ ਨੂੰ ਪਤਾ ਹੀ ਹੈ। ਸੋ ਲਾਈਕ, ਸ਼ੇਅਰ, ਕਮੈਂਟ ਜਿਨ੍ਹਾਂ ਨੇ ਕੀਤਾ ਸਭ ਦਾ ਧੰਨਵਾਦ। ਆਪਾਂ ਰਹਿੰਦੇ ਛੇ ਬੰਦਾਂ ਦੀ ਜਿਹੜੀ ਵਿਚਾਰ ਹੈ ਉਹ ਅੱਜ ਗਾਥਾ ਮਹੱਲਾ ਪੰਜਵਾਂ ਦੀ ਪਾ ਰਹੇ ਹਾਂ, ਧਿਆਨ ਦੇ ਨਾਲ ਸ਼ਰਵਣ ਕਰਨਾ ਜੀ। ਸੁਭ ਵਾਚਨ ਰਮਣੰ ਗਵਣੰ ਸਾਧ ਸੰਗੇਨ ਉਦਰਣ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਯਤੇ। ਸੁਭ ਵਾਚਨ, ਚੰਗੇ ਵਚਨਾਂ ਨਾਲ ਉਸ ਰਮੇ ਹੋਏ ਪਰਮਾਤਮਾ ਦੀ ਸਿਫਤ ਸਲਾਹ ਕਰਨੀ। ਗਵਣ ਸਾਧ ਸੰਗੇਨ, ਇਹ ਗੁਰੂ ਦੀ ਸੰਗਤ ਵਿੱਚ ਗਿਆ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਇਹੀ ਸਾਡਾ ਉਧਰਨਾ, ਇਹਦੇ ਨਾਲ ਹੀ ਸਾਡਾ ਜਿਹੜਾ ਸੰਸਾਰ ਰੂਪੀ ਵਿਸ਼ੇ ਵਿਕਾਰਾਂ ਤੋਂ ਬਚਾਅ ਹੁੰਦਾ ਹੈ। ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨ ਲਭਤੇ, ਪੁਨਰਪ ਜਨਮ ਭਾਵ ਇਸ ਸੰਸਾਰ ਸਾਗਰ ਦੇ ਵਿੱਚ ਮਨੁੱਖ ਵਿਸ਼ਿਆਂ ਵਿਕਾਰਾਂ ਦੇ ਵਿੱਚ ਮੁੜ ਮੁੜ ਕੇ ਖਚਤ ਨਹੀਂ ਹੁੰਦਾ। ਪੁਨਰਪ ਜਨਮ ਜਿਹੜਾ ਹੈ, ਇਹਦਾ ਭਾਵ ਹੈ ਕਿ ਅਸੀਂ ਵਾਰ-ਵਾਰ ਗਲਤੀਆਂ ਕਰਦੇ ਹਾਂ, ਮੌਤ ਹੁੰਦੀ ਹੈ, ਫਿਰ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ, ਫਿਰ ਸਾਡਾ ਜਨਮ ਹੋ ਜਾਂਦਾ ਹੈ। ਇੱਦਾਂ ਮਨੁੱਖ ਵਾਰ-ਵਾਰ ਮਾੜੇ ਕੰਮ ਨਹੀਂ ਕਰਦਾ। ਵੇਦ ਪੁਰਾਣ ਸ਼ਾਸਤਰ ਵਿਚਾਰੰ, ਵੇਦ ਪੁਰਾਣ ਸ਼ਾਸਤਰਾਂ ਦੇ ਵਿੱਚ ਇਹ ਵਿਚਾਰ ਹੈ। ਏਕੰਕਾਰ ਨਾਮ ਉਰ ਧਾਰੰ, ਇੱਕ ਸੱਚ ਦੇ ਨਾਮ ਨੂੰ ਹੀ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਕਰੋ। ਕੁਲ ਸਮੂਹ ਸਗਲ ਉਧਾਰੰ, ਜਿਹਦੇ ਨਾਲ ਸਾਡੀਆਂ ਸਾਰੀਆਂ ਕੁਲਾਂ ਦਾ ਉਧਾਰ ਹੋ ਜਾਂਦਾ ਹੈ। ਕੁਲਾਂ ਦਾ ਭਾਵ ਹੈ ਜਿਹੜੇ ਸਾਡੇ ਸਰੀਰ ਦੇ ਗਿਆਨ ਇੰਦਰੇ, ਕਰਮ ਇੰਦਰੇ, ਇਹਨਾਂ ਦਾ ਉਧਾਰ ਹੋ ਜਾਂਦਾ ਹੈ। ਔਰ ਜਿਹੜੇ ਸਾਡੇ ਨਾਲ ਜੁੜੇ ਹੋਏ ਸਾਡੇ ਰਿਸ਼ਤੇਦਾਰ, ਸਾਕ ਸੰਬੰਧੀ ਨੇ, ਜੇ ਉਹ ਅੱਗੇ ਦੀ ਅੱਗੇ ਗੁਰਬਾਣੀ ਦੀ ਗੱਲ ਸੁਣ ਕੇ ਮੰਨ ਲੈਣ ਤਾਂ ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ। ਵੱਡਭਾਗੀ ਨਾਨਕ ਕੋ ਤਾਰੰ, ਵੱਡਿਆਂ ਭਾਗਾਂ ਵਾਲਾ ਹੀ ਹੇ ਨਾਨਕ ਕੋਈ ਤਰਦਾ ਹੈ। ਇਸ ਗੱਲ ਨੂੰ ਮੰਨਦਾ ਹੈ ਤੇ ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦਾ ਹੈ। ਸਿਮਰਨੰ ਗੋਬਿੰਦ ਨਾਮੰ ਪਰੰ ਤਿਆਗੀ ਸਰਬ ਧਰਮ ਦ੍ਰਿੜੰਤਨਾ। ਸਿਮਰਨੰ ਸਰਬ ਦੋਖ, ਮਾਫ ਕਰਨਾ, ਸਿਮਰਨੰ ਗੋਬਿੰਦ ਨਾਮੰ ਉਦਰਨੰ ਕੁਲ ਸਮੂਹਣਾ। ਗੋਬਿੰਦ ਨਾਮ ਨੂੰ ਸਿਮਰਨ ਕਰਕੇ ਸਾਰੀਆਂ ਕੁਲਾਂ ਦਾ ਉਧਾਰ ਹੋ ਜਾਂਦਾ ਹੈ। ਲਬਦਿਆਂ ਸਾਧ ਸੰਗੇਨ ਨਾਨਕ ਵਡਭਾਗੀ ਭੇਟੰਤ ਦਰਸ਼ਨਾ। ਕੋਈ ਵੱਡਿਆਂ ਭਾਗਾਂ ਵਾਲਾ ਹੀ ਗੁਰੂ ਦੇ ਫਲਸਫੇ ਦਰਸ਼ਨ ਦੇ ਅਨੁਸਾਰ ਸਾਧ ਦੀ ਸੰਗਤ ਕਰਕੇ ਹੀ ਪ੍ਰਾਪਤ ਕਰ ਸਕਦਾ ਹੈ। ਸਰਬ ਦੋਖ ਪਰੰ ਤਿਆਗੀ, ਤੇ ਉਹਨਾਂ ਦੇ ਅੰਦਰੋਂ ਸਾਰੇ ਦੋਖ, ਵਿਸ਼ੇ, ਨਸ਼ੇ, ਵਿਕਾਰ, ਈਰਖਾ, ਸਾੜਾ, ਦ્વੈਸ਼ ਉਹ ਦੂਰ ਹੋ ਜਾਂਦੇ ਨੇ। ਸਰਬ ਧਰਮ ਦ੍ਰਿੜੰਤਨ, ਸਮਝ ਲਓ ਉਸ ਦੇ ਅੰਦਰ ਸਰਬ ਧਰਮ ਸਾਰਾ ਸੱਚ ਦ੍ਰਿੜ ਹੋ ਜਾਂਦਾ ਹੈ, ਗੁਰੂ ਦਾ ਗਿਆਨ ਦ੍ਰਿੜ ਹੋ ਜਾਂਦਾ ਹੈ। ਲਬਦੇਨ ਸਾਧ ਸੰਗੇ ਨਾਨਕ ਮਸਤਕ ਲਿਖਿਆ ਨਾ। ਭਾਈ ਇਹ ਗੁਰੂ ਦੀ ਸੰਗਤ ਕੀਤਿਆਂ ਹੀ ਲੱਭਦਾ ਹੈ। ਲਬਦੇਨ ਸਾਧ ਸੰਗੇਨ, ਗੁਰੂ ਦੀ ਸੰਗਤ ਕਰਕੇ ਲੱਭਦਾ ਹੈ। ਨਾਨਕ ਮਸਤਕ ਲਿਖਿਆ ਨਾ, ਸਮਝ ਲਓ ਵੀ ਉਹਨਾਂ ਦੇ ਮਸਤਕ ਮੱਥੇ ਦਾ ਜਿਹੜਾ ਲੇਖ ਹੈ ਉਹ ਚੰਗਾ ਲਿਖਿਆ ਜਾਂਦਾ ਹੈ। ਹੋਇਓ ਹੈ ਹਵੰਤੋ ਹਰਨ ਭਰਨ ਸੰਪੂਰਨ। ਉਹ ਪਰਮਾਤਮਾ ਵਾਹਿਗੁਰੂ ਅੱਜ ਵੀ ਹੈ, ਕੱਲ੍ਹ ਨੂੰ ਵੀ ਹੈ, ਤਿੰਨੇ ਸਮਾਂ ਦੇ ਵਿੱਚ ਹੈ। ਹਰਨ ਭਰਨ, ਪੈਦਾ ਕਰਨ ਵਾਲਾ, ਨਾਸ਼ ਕਰਨ ਵਾਲਾ, ਪਾਲਣ ਵਾਲਾ ਤੇ ਸੰਪੂਰਨ, ਸੰਪੂਰਨ ਤੌਰ 'ਤੇ ਜਿਹੜੀ ਸਾਰੀ ਸ੍ਰਿਸ਼ਟੀ ਦੀ ਉਹ ਪ੍ਰਤਪਾਲਣਾ ਕਰਨ ਵਾਲਾ ਹੈ। ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਣੰ। ਹੇ ਸਾਹੇ ਨਾਨਕ, ਉਸ ਦੀ ਪ੍ਰੀਤੀ ਦਾ ਕਾਰਨ ਸੌ ਪਰਸੈਂਟ ਹੈ ਜਿਹੜਾ ਉਸ ਗੁਰੂ ਨੂੰ ਜਾਣੋ, ਸਾਧੂ ਨੂੰ ਜਾਣੋ। ਸਖੇਨ ਬੈਨ ਰਤਨੰ ਰਚਨੰ ਕੁਸੁੰਭ ਰੰਗਣਾ। ਮਹਾਰਾਜ ਕਹਿੰਦੇ ਜਿਹੜੇ ਲੋਕ ਸੁੱਖਾਂ ਦੇ ਨਾਲ ਜੁੜ ਜਾਂਦੇ ਨੇ, ਝੂਠ ਬੋਲਦੇ ਐ, ਮੂੰਹ ਦੇ ਵਿੱਚੋਂ ਬੈਣ ਨੇ ਜਿਹੜੇ ਉਹਨਾਂ ਦੇ ਮਾੜੇ ਨੇ, ਰਤਨੰ ਉਹਨਾਂ ਨੂੰ ਸੋਹਣੇ ਬਣਾ ਕੇ ਮਿੱਠੇ ਬੋਲ ਬੋਲਦੇ ਹੈ। ਰਚਨ ਕੁਸੁੰਭ ਰੰਗਣਾ, ਤੇ ਉਹਨਾਂ ਦਾ ਸਮਝ ਲਓ ਜਿਹੜਾ ਜੀਵਨ ਹੈ ਉਹ ਥੋੜ੍ਹੇ ਸਮੇਂ ਦੇ ਲਈ ਸੋਹਣਾ ਹੁੰਦਾ ਹੈ। ਜਿਵੇਂ ਕਸੁੰਭੇ ਦਾ ਫੁੱਲ ਹੈ ਜਿਹੜਾ ਥੋੜ੍ਹੇ ਸਮੇਂ ਲਈ ਚਮਕਦਾ, ਉਹਦਾ ਰੰਗ ਲਹਿ ਜਾਂਦਾ ਹੈ। ਰੋਗ ਸੋਗ ਬਿਯੋਗੰ, ਜਿਹੜੇ ਇਸ ਚਸਕਿਆਂ ਦੇ ਵਿੱਚ ਲੋਕ ਰਸਾਂ, ਵਿਸ਼ਿਆਂ, ਨਸ਼ਿਆਂ, ਵਿਕਾਰਾਂ ਦੇ ਵਿੱਚ ਪੈ ਜਾਂਦੇ ਨੇ, ਉਹਨਾਂ ਨੂੰ ਰੋਗ ਲੱਗ ਜਾਂਦੇ ਹਨ। ਸੋਗ, ਉਹ ਹਮੇਸ਼ਾ ਉਦਾਸ ਗਮੀ ਦੇ ਵਿੱਚ ਰਹਿੰਦੇ ਹਨ। ਬਿਯੋਗੰ, ਚਿੰਬੜਦੇ ਹਨ। ਨਾਨਕ ਸੁਖ ਨ ਸੁਪਨਾ, ਉਹਨਾਂ ਨੂੰ ਭਾਈ ਕਦੇ ਵੀ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਮਿਲਦਾ, ਊਂ ਤਾਂ ਮਿਲਣਾ ਹੀ ਕੀ ਹੈ। ਇਸ ਕਰਕੇ ਗੁਰਮੁਖ ਪਿਆਰਿਓ, ਪੰਜਵੇਂ ਨਾਨਕ ਸਾਹਿਬ ਸਾਨੂੰ ਕਹਿੰਦੇ ਨੇ, ਸੱਚ ਦੇ ਨਾਲ ਜੁੜੋ, ਗੁਰੂ ਦੇ ਨਾਲ ਜੁੜੋ, ਪਰਮਾਤਮਾ ਦੇ ਨਾਲ ਜੁੜੋ। ਪਰਮਾਤਮਾ, ਗੁਰੂ, ਸੱਚ ਇਹ ਇੱਕੋ ਹੀ ਹੈ ਤੇ ਉਸ ਦੇ ਨਾਲ ਜੁੜਿਆ ਹੀ ਜਿਹੜਾ ਸਾਡਾ ਜੀਵਨ ਹੈ ਉਹ ਸੋਹਣਾ, ਸੁਚੱਜਾ ਤੇ ਵਧੀਆ ਬਣਦਾ, ਉੱਤਮ ਤੇ ਸ੍ਰੇਸ਼ਟ ਬਣਦਾ। ਸੋ ਇਸ ਵਿਚਾਰ ਨੂੰ ਆਪਾਂ ਸੰਪੂਰਨ ਕਰ ਚੁੱਕੇ ਹਾਂ, ਗਾਥਾ ਮਹੱਲਾ ਪੰਜਵਾਂ, ਤੇ ਅੱਗੇ ਆਪਾਂ ਜਿਹੜੇ ਕਬੀਰ ਸਾਹਿਬ ਦੇ ਸ਼ਲੋਕ ਨੇ ਉਹ ਆਪਾਂ ਪਾਠ ਪਾ ਰਹੇ ਹਾਂ। ਪਾਠਾਂ ਤੋਂ ਬਾਅਦ ਫਿਰ ਆਪਾਂ ਉਹਨਾਂ ਦੀ ਵਿਚਾਰ ਵਿਆਖਿਆ ਸ਼ੁਰੂ ਕਰਾਂਗੇ। ਸਭ ਨੇ ਧਿਆਨ ਦੇ ਨਾਲ ਸ਼ਰਵਣ ਕਰਨਾ। ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।